Purusharth, ਪਰਮ ਸ਼ਾਂਤੀ। ਬਾਬਾ ਨੇ ਕਹਾ, ਬੱਚੇ, ਇਸ ਪੁਰਾਣੀ ਜੜ ਜੜੀਭੂਤ ਤਮੋ ਪ੍ਰਧਾਨ ਦੁਨੀਆ ਨਾਲ ਕੋਈ ਮੋਹ ਨਹੀਂ, ਕਿਸੇ ਕਿਸਮ ਦੀ ਪ੍ਰਾਪਤੀ ਦੀ ਇੱਛਾ ਨਹੀਂ। ਸਾਰਾ ਦਿਨ ਆਪਣੇ ਆਪ ਨੂੰ ਪੁਆਇੰਟ ਆਫ ਲਾਈਟ ਸਮਝ ਕੇ ਵਾਰ-ਵਾਰ ਆਪਣੇ ਘਰ ਬਾਪ ਦੇ ਕੋਲ ਜਾਣ ਦਾ ਪੁਰਸ਼ਾਰਥ ਕਰਨਾ ਹੈ। ਇਹ ਪੁਰਸ਼ਾਰਥ ਤੁਸੀਂ ਤੁਰਦੇ ਫਿਰਦੇ, ਕੰਮ ਕਰਦੇ, ਖਾਣਾ ਖਾਂਦੇ, ਸੌਂਦੇ ਹੋਏ ਵੀ ਕਰ ਸਕਦੇ ਹੋ। ਇਹੀ ਪੁਰਸ਼ਾਰਥ ਤੁਹਾਨੂੰ ਸੰਪੂਰਨ ਤੇ ਸੰਪੰਨ ਬਣਾਏਗਾ। ਹੁਣ ਇਸ ਪੁਰਸ਼ਾਰਥ ਉੱਤੇ ਬਹੁਤ ਹੀ ਧਿਆਨ ਦੇਣਾ ਹੈ। ਇਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਧਾਉਣਾ ਹੈ। ਦੇਖੋ ਬੱਚੇ, ਸਮਾਂ ਬਹੁਤ ਤੇਜ਼ੀ ਨਾਲ ਤੁਹਾਡੇ ਪਿੱਛੇ ਆ ਰਹਾ ਹੈ। ਡਰਾਮੇ ਦਾ ਚੱਕਰ ਪੂਰਾ ਹੋਣ ਵਾਲਾ ਹੈ। ਇਸ ਨੂੰ ਕੋਈ ਰੋਕ ਨਹੀਂ ਸਕਦਾ। ਇਸ ਲਈ ਤੁਸੀਂ ਆਪਣੀ ਗਤੀ ਨੂੰ, ਆਪਣੇ ਸਮੇਂ ਨੂੰ ਤੇਜ਼ੀ ਨਾਲ ਰੱਖੋ। ਜੇਕਰ ਸਮਾਂ ਤੁਹਾਡੇ ਨਾਲ ਆ ਮਿਲਿਆ ਤਾਂ ਪੁਰਸ਼ਾਰਥ ਨਹੀਂ ਹੋ ਪਾਵੇਗਾ। ਅਰੇ ਬਾਪੂ ਜੀ ਵੀ ਸਾਖੀ ਹੋ ਜਾਣਗੇ। ਇਸ ਲਈ ਆਪਣੇ ਆਪ ਨੂੰ ਚੈੱਕ ਕਰੋ। ਅੱਜ ਦੇ ਸਮੇਂ ਅਨੁਸਾਰ ਮੇਰਾ ਮਨ ਤੇ ਬੁੱਧੀ ਕਿੰਨਾ ਚਿਰ ਇਸ ਪੁਰਾਣੀ ਦੁਨੀਆ ਵਿੱਚ ਜਾਂਦੇ ਹਨ, ਚੈੱਕ ਕਰੋ। ਜੇਕਰ ਅਜੇ ਵੀ ਤੁਸੀਂ ਇਸ ਦੁਨੀਆ ਤੋਂ ਲਗਾਵ ਮੁਕਤ ਨਹੀਂ ਹੋਏ ਜਾਂ ਤੁਹਾਨੂੰ ਅਜੇ ਵੀ ਇਸ ਦੁਨੀਆ ਤੋਂ ਕੁਝ ਲੈਣਾ ਹੈ, ਤਾਂ ਮੰਜ਼ਿਲ ਤੱਕ ਪਹੁੰਚਣਾ ਅਸੰਭਵ ਹੋ ਜਾਵੇਗਾ। ਅਤੇ ਜੇ ਪੁਰਾਣੇ ਸੰਸਕਾਰਾਂ ਕਰਕੇ ਮਨ ਬੁੱਧੀ ਪੁਰਾਣੀ ਦੁਨੀਆ ਵੱਲ ਜਾਂਦੀ ਹੈ, ਤਾਂ ਆਪਣੇ ਸੰਸਕਾਰ ਬਦਲੋ, ਕਿਉਂਕਿ ਆਉਣ ਵਾਲਾ ਸਮੇਂ ਸੰਸਕਾਰ ਬਦਲਣਾ ਬਹੁਤ ਮੁਸ਼ਕਲ ਹੋ ਜਾਵੇਗਾ। ਪੁਰਾਣੇ ਸੰਸਕਾਰਾਂ ਦੇ ਬੀਜ ਨੂੰ ਖਤਮ ਕਰੋ, ਇਹੀ ਸਮਾਂ ਹੈ, ਨਹੀਂ ਤਾਂ ਸਜ਼ਾ ਖਾਣੀ ਪਵੇਗੀ। ਬਾਬਾ ਨੇ ਦੇਖਿਆ ਕਿ ਬੱਚਿਆਂ ਦਾ ਯੋਗ ਵੱਲ ਬਹੁਤ ਧਿਆਨ ਹੈ। ਪੂਰੀ ਤਰ੍ਹਾਂ ਦਿਨਚਰਿਆ ਉੱਤੇ ਧਿਆਨ ਰੱਖੋ। ਹੁਣ ਤਾਂ ਪੁਰਸ਼ਾਰਥ ਸਦਾ ਕਾਲ ਲਈ ਹੀ ਹੋਣਾ ਚਾਹੀਦਾ ਹੈ, 5-6 ਘੰਟਿਆਂ ਲਈ ਨਹੀਂ। ਜਦ ਤੱਕ ਤੁਸੀਂ ਆਪਣੇ ਉੱਤੇ ਧਿਆਨ ਨਹੀਂ ਰੱਖਦੇ ਹੋ, ਉਦੋਂ ਤੱਕ ਨੇਚਰ ਨਹੀਂ ਬਦਲੇਗੀ। ਇਹੀ ਥੋੜ੍ਹਾ ਸਮਾਂ ਹੈ ਬਾਪ ਸਮਾਨ ਬਣਨ ਦਾ, ਅਰਥਾਤ ਆਪਣੇ ਆਪ ਨੂੰ ਸੰਪੰਨ ਅਤੇ ਸੰਪੂਰਨ ਬਣਾਉਣ ਦਾ। ਜੇ ਨਹੀਂ ਤੁਸੀਂ ਨਹੀਂ ਕਰ ਸਕਦੇ ਤਾਂ ਕੋਈ ਹੋਰ ਕਰ ਲਵੇਗਾ। ਸਮੇਂ ਦੀ ਪ੍ਰਾਪਤੀ ਤਾਂ ਹੋਣੀ ਹੀ ਹੈ। ਬਾਬਾ ਹੁਣ ਨਾਲ ਪਿਆਰ ਨਾਲ ਸਮਝਾਣੀ ਦੇ ਰਹੇ ਹਨ, ਤਾਂ ਜੋ ਬੱਚੇ ਸਮੇਂ ਤੋਂ ਪਹਿਲਾਂ ਆਪਣਾ ਲਕਸ਼ ਨੂੰ ਪ੍ਰਾਪਤ ਕਰਕੇ ਬਾਪ ਦੇ ਸਹਿਯੋਗੀ ਬਣ ਜਾਣ। ਮਹੀਨਤਾ ਨਾਲ ਸਮਝੋ ਅਤੇ ਅੱਗੇ ਵਧੋ। ਦੇਖੋ ਬੱਚੇ, ਹੁਣ ਨਾ ਹੀ ਭਾਰੀ ਹੋਣਾ ਹੈ ਤੇ ਨਾ ਹੀ ਕਿਸੇ ਦਾ ਦਿਲ ਜੋੜਨਾ ਹੈ। ਬਾਪ ਕਿਸੇ ਦੇ ਨਾਲ ਦਿਲ ਜੋੜਨਾ ਹੈ, ਤੋੜਨਾ ਹੈ। ਬਾਪ ਇਸ ਸਮੇਂ ਤੁਹਾਡੇ ਨਾਲ ਹੈ।
ਇਸ ਲਈ ਪਿਆਰ ਦੇ ਨਾਲ ਖੁਸ਼ ਰਹਿੰਦਿਆਂ ਆਪਣੇ ਉੱਤੇ ਧਿਆਨ ਰੱਖੋ। ਆਪਣੇ ਆਪ ਨੂੰ ਵਿਸ਼ਵ ਦੇ ਸਾਹਮਣੇ ਪ੍ਰਤੱਖ ਕਰੋ, ਕਿਉਂਕਿ ਤੁਹਾਡੇ ਰਾਹੀਂ ਹੀ ਬਾਪ ਪ੍ਰਤੱਖ ਹੋਵੇਗਾ। ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।